ਜੈਕਾਰਾ ਬਲੀਆਂ ਦੇ ਬਲੀ ਸਿੱਧ ਚਾਨੋ ਸੱਚੀ ਸਰਕਾਰ ਕੀ ਜੈ, ਦਰਬਾਰ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੂਰੇ ਇਲਾਕਾ ਸੰਗਤਾਂ ਨੂੰ, ਨਗਰ ਹੇੜੀਆਂ ਸੰਗਤਾਂ ਨੂੰ, ਪੂਰੇ ਵਰਲਡ ਦੀਆਂ ਸੰਗਤਾਂ ਨੂੰ ਨਿਮਰਤਾ ਸਾਹਿਤ ਦੋਨੇ ਹੱਥ ਜੋੜ ਕੇ ਦਰਬਾਰ ਬਲੀਆਂ ਦੇ ਬਲੀ ਸਿੱਧ ਬਲੀ ਸਿੱਧ ਚਾਨੋ ਸੱਚੀ ਸਰਕਾਰ ਦਰਬਾਰ ਤੋਂ ਪੂਰੇ ਵਰਲਡ ਦੀਆਂ ਸੰਗਤਾਂ ਨੂੰ ਨਿਮਰਤਾ ਸਾਹਿਤ ਬੇਨਤੀ ਹੈ ਕਿ ਬਾਬਾ ਸਿੱਧ ਚਾਨੋ ਜੀ ਦਾ ਦਰਬਾਰ ਪਿੰਡ ਹੇੜੀਆਂ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬਣ ਰਿਹਾ ਹੈ ਜੀ, ਕਾਰ ਸੇਵਾ ਚੱਲ ਰਹੀ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਾਉਣ ਮਹੀਨੇ ਦਾ ਆਖਰੀ ਐਤਵਾਰ ਦਸ ਤਰੀਕ ਅੱਠਵਾਂ ਮਹੀਨਾ ਬਾਬਾ ਸਿੱਧ ਚਾਨੋ ਜੀ ਦਾ ਭੰਡਾਰਾ ਚੂਰਮਾ ਛਿੱਟੇ ਨਗਰ ਦੀ ਸੁੱਖ ਸ਼ਾਂਤੀ ਵਾਸਤੇ, ਜੀਆਂ ਜੰਤੂਆਂ ਦੀ, ਮਾਲ ਡੰਗਰਾਂ ਦੀ, ਪਰਦੇਸੀਆਂ ਦੀ ਸੁੱਖ ਸ਼ਾਂਤੀ ਵਾਸਤੇ, ਪੂਰੇ ਵਰਲਡ ਦੀ ਸੁੱਖ ਸ਼ਾਂਤੀ ਵਾਸਤੇ, ਸਭ ਦੇ ਭਲੇ ਦੀ ਸੁੱਖ ਸ਼ਾਂਤੀ ਵਾਸਤੇ ਪਿੰਡ ਹੇੜੀਆਂ ਬਾਬਾ ਸਿੱਧ ਚੰਦ ਦਰਬਾਰ ਤੇ ਬਾਬਾ ਰਾਣਾ ਜੀ ਭਗਤ ਜੀ ਪਹੁੰਚ ਰਹੇ ਹਨ। ਦਸ ਅਗਸਤ ਨੂੰ ਸਮੂਹ ਸੰਗਤਾਂ ਨੇ ਇਸ ਮਹਾਨ ਭੰਡਾਰੇ ਵਿੱਚ ਪਹੁੰਚਣਾ, ਮਨ ਧਨ ਦੇ ਨਾਲ ਸੇਵਾ ਕਰਨੀ ਆ। ਕਾਰ ਸੇਵਾ ਵੀ ਚੱਲ ਰਹੀ ਬਾਬਾ ਜੀ ਦਰਬਾਰ ਦੀ, ਉਹਦੀ ਵੀ ਸੇਵਾ ਕਰਨੀ ਆ। ਤੇ ਦਸ ਅਗਸਤ ਨੂੰ ਮਹਿਫਲ ਸੂਫੀ ਕਲਾਮ ਕਵਾਲ ਐਂਡ ਪਾਰਟੀ ਵਿੱਕੀ ਟਾਂਡੇ ਵਾਲੇ ਪਹੁੰਚ ਰਹੇ ਹਨ। ਸੰਗਤਾਂ ਨੂੰ ਬਾਬਾ ਸਿੱਧ ਚਾਨੋ ਦੇ ਜੀਵਨ ਬਾਰੇ ਉਹਨਾਂ ਦੀਆਂ ਕਵਾਲੀਆਂ ਗਾ ਕੇ ਨਿਹਾਲ ਕਰਨਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਕੈਨਰ ਨੰਬਰ ਸਾਡਾ ਬਿਆਸੀ ਛੇ ਸੌ ਚੁਤਾਲੀ ਸਤਵੰਜਾ ਇੱਕ ਸੌ ਅੱਠ, ਬਿਆਸੀ ਛੇ ਸੌ ਚੁਤਾਲੀ ਸਤਵੰਜਾ ਇੱਕ ਸੌ ਅੱਠ ਸਕੈਨਿੰਗ ਚੱਲਦੇ ਆ, ਇਸ ਦੇ ਉੱਤੇ ਆਨਲਾਈਨ ਸੇਵਾ ਭੇਜ ਸਕਦੇ ਹਨ। ਕਨੈਕਟ ਨੰਬਰ ਉਨਾਨਵੇਂ ਉਨਾਨਵੇਂ ਛੇ ਸੌ ਸਤਾਸੀ ਸਤਵੰਜਾ ਇੱਕ ਸੌ ਅੱਠ, ਉਨਾਨਵੇਂ ਛੇ ਸੌ ਸਤਾਸੀ ਸਤਵੰਜਾ ਇੱਕ ਸੌ ਅੱਠ ਤੇ ਕਨੈਕਟ ਕਰ ਸਕਦੇ ਆ। ਸਮੂਹ ਵਰਲਡ ਦੀਆਂ ਸੰਗਤਾਂ ਨੂੰ, ਐਨ ਆਰ ਵੀਰਾਂ ਨੂੰ, ਇਲਾਕਾ ਸੰਗਤਾਂ ਨੂੰ, ਨਗਰ ਹੇੜੀਆਂ ਸੰਗਤਾਂ ਨੂੰ ਇਹ ਜੋ ਸਮਾਗਮ ਪੂਰੇ ਨਗਰ ਦੀਆਂ ਸੰਗਤਾਂ ਅਤੇ ਗ੍ਰਾਮ ਪੰਚਾਇਤ, ਇਲਾਕਾ ਸੰਗਤਾਂ ਦੇ ਐਨ ਆਰ ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਫਿਰ ਨਿਮਰਤਾ ਸੇ ਬੇਨਤੀ ਹੈ ਕਿ ਦਸ ਅਗਸਤ ਨੂੰ ਪਿੰਡ ਹੇੜੀਆਂ ਵਿਖੇ ਦਿਨ ਐਤਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ, ਬਾਬਾ ਜੀ ਦਾ ਭੰਡਾਰਾ ਅਤੇ ਸੇਵਾ ਕਰਨੀ ਅਤੇ ਮਹਿਫਲ ਦੇ ਵਿੱਚ ਆਪਣੀ ਰੌਣਕਾਂ ਨੂੰ ਵਧਾਉਣਾ। ਜੈਕਾਰਾ ਬਲੀਆਂ ਦੇ ਬਲੀ ਸਿੱਧ ਬਲੀ ਸਿੱਧ ਚਰਨ ਸੱਚੀ ਸਰਕਾਰ ਕੀ ਜੈ, ਦਰਬਾਰ ਕੀ ਜੈ।